ਜਿਹੜੀਆਂ ਤੂੰ ਆਪਣੀਆਂ ਚਲਾਕੀਆਂ ਕਰ ਰਿਹਾ ਨਾ, ਮੈਂ ਬਾੜ ਕੇ ਰੱਖ ਦੂੰਗਾ ਤੈਨੂੰ।
ਕੀ ਚਲਾਕੀਆਂ ਕੀਤੀਆਂ ਮੈਂ?
ਉਰੇ ਬਹਿ ਜਾ ਟਿਕ ਕੇ, ਉਰੇ ਬਹਿ ਜਾ ਟਿਕ ਕੇ।
ਅੰਕਲ ਜੀ, ਧੱਕੇ ਕਿਉਂ ਮਾਰਨ ਦੇ ਜੇ?
ਧੱਕੇ ਕਿਉਂ
ਧੱਕੇ ਧੱਕੇ ਕਿਉਂ ਮਾਰਦੇ?
ਬਿਠਾ ਰਹੇ ਉਹਨੂੰ।
ਧੱਕੇ ਮਾਰਨਾ ਬਿਠਾਉਣਾ ਹੁੰਦਾ ਵਾ?
ਜੇ ਮੈਂ ਪਰਚਾ ਦੇ ਦਿੱਤਾ ਨਾ, ਯਾਦ ਰੱਖੀ ਕਦੇ, ਇਹ ਤੇਰਾ ਫਿਊਚਰ ਨਾ ਬਰਬਾਦ ਹੁੰਦਾ ਵਾ, ਬਹੁਤਾ ਦਾ ਦੇਖਿਆ।
ਪਰਚੇ ਤੋਂ ਕੋਈ ਨਹੀਂ ਡਰਦਾ।
ਉਹ ਤੇਰੇ ਵਰਗਿਆਂ ਦੇ ਨਾ ਮੁੜ ਕੇ ਵੈਰੀਫਿਕੇਸ਼ਨ ਕਰਾਉਣ ਆਉਂਦੇ ਆ, ਪੀਸੀਐਸ ਸਿਲੈਕਟ ਹੋ ਕੇ ਫਿਰ ਉਹ ਰੋਂਦੇ ਜਾਂਦੇ ਆ ਘਰਾਂ ਨੂੰ। ਸਮਝ ਆਈ?
ਸਰ,
ਜਿਹੜਾ ਕਰਨਾ ਉਰੇ ਬਹਿ ਕੇ ਆਰਾਮ ਨਾਲ ਕਰ ਲੈ।
ਇਹੀ ਜਿਹੀਆਂ ਧੱਕੇ ਕਿਉਂ ਮਾਰਦੇ ਜੀ ਫਿਰ?
ਬਹਿ ਕੇ ਆਰਾਮ ਨਾਲ ਕਰ ਲੈ।
ਮੈਂ ਆਰਾਮ ਨਾਲ ਗੱਲ ਕਰ
ਝਟਕਾ ਨਾ ਬਣ ਜ਼ਿਆਦਾ। ਹਾਂ, ਤੈਨੂੰ ਦੱਸਦਾ ਮੈਂ, ਜ਼ਿਆਦਾ ਝਟਕ ਨਾ ਬਣ।
ਨਾ ਨਾ, ਮੈਂ ਤੁਹਾਡੇ ਨਾਲ ਪਿਆਰ ਨਾਲ ਗੱਲ
ਝਟਕ ਨਾ ਬਣ, ਜਿੰਨਾ ਬੋਲਣਾ ਉਨਾ ਕਰ।
ਨਾ ਨਾ, ਮੈਂ ਤੁਹਾਡੇ ਨਾਲ ਪਿਆਰ ਨਾਲ ਗੱਲ ਕੀਤੀ ਹੈ, ਤੁਸੀਂ ਵੀ ਮੇਰੇ ਨਾਲ ਪਿਆਰ ਨਾਲ ਨਾ ਨਾ, ਪਿਆਰ ਪਿਆਰ ਨਾਲ ਗੱਲ ਕਰੋ।
ਮੇਰੇ ਕੋਲੋਂ ਲੈ ਲੇਗਾ ਫਿਰ ਕੁਛ। ਲੈ ਲੇਗਾ ਕੁਛ ਨਾ ਕੁਛ ਮੇਰੇ ਕੋਲ। ਜਿਹੜੀਆਂ ਤੂੰ ਆਪਣੀਆਂ ਚਲਾਕੀਆਂ ਕਰ ਰਿਹਾ ਨਾ, ਮੈਂ ਬਾੜ ਕੇ ਰੱਖ ਦੂੰਗਾ ਤੈਨੂੰ।
ਕੀ ਚਲਾਕੀਆਂ ਕੀਤੀਆਂ ਮੈਂ?
ਉਰੇ ਬਹਿ ਜਾ ਟਿਕ ਕੇ, ਉਰੇ ਬਹਿ ਜਾ ਟਿਕ ਕੇ।
ਅੰਕਲ ਜੀ, ਧੱਕੇ ਕਿਉਂ ਮਾਰਨ ਦੇ ਜੇ?
ਧੱਕੇ ਕਿਉਂ
ਧੱਕੇ ਧੱਕੇ ਕਿਉਂ ਮਾਰਦੇ?
ਲਓ ਭਰਾਵੋ, ਆ ਤੁਹਾਡਾ ਹਾਲ ਆ। ਇਹ ਚੰਡੀਗੜ੍ਹ ਦੇ ਵਿੱਚ ਕਹਿੰਦੇ ਪੰਜਾਬ ਯੂਨੀਵਰਸਿਟੀ ਦੇ ਬੈਠੇ ਹੋਏ ਆ ਜਿਹੜੇ ਅਧਿਆਪਕ, ਜਿਹੜੇ ਕਹਿ ਲਓ ਆਪਾਂ ਸਟੂਡੈਂਟ ਕਹਿ ਲਈਏ। ਮੈਂ ਤੁਹਾਨੂੰ ਪੂਰੇ ਇੱਥੇ ਇਹ ਪੀਟੀਸੀ ਨਿਊਜ਼ ਨੇ ਲਾਈ ਹੋਈ ਆ। ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦਾ ਆਗੂ ਗ੍ਰਿਫਤਾਰ। ਚਲੋ ਇਹ ਤਾਂ ਚੈਨਲ ਵਾਲਿਆਂ ਨੇ ਲਿਖਿਆ। ਹੁਣ ਬਾਕੀ ਤੁਸੀਂ ਇਹ ਗੱਲ ਵੇਖ ਲਈ ਆ ਕਿ ਕੀ ਕੁਛ ਹੋ ਰਿਹਾ। ਹੁਣ ਮੈਂ ਇਹਨਾਂ ਦੀ ਪੂਰੀ ਵੀਡੀਓ ਵੀ ਸੁਣੀ, ਉਹਦੇ ਵਿੱਚ ਕਹਿ ਰਹੇ ਆ ਜੀ ਜਿਹੜੇ ਮੋਰਚੇ ਵਾਲੇ ਆ ਇਹ ਬਦਤਮੀਜ਼ੀਆਂ ਕਰਦੇ ਸੀ, ਤਾਂ ਕਰਕੇ ਪੁਲਿਸ ਨੇ ਇੰਜ ਬੋਲਿਆ। ਸਭ ਤੋਂ ਵੱਡੀ ਗੱਲ ਤਾਂ ਇਹ ਕਿ ਮੀਡੀਆ ਦਾ ਕੋਈ ਡਰ ਨਹੀਂ, ਉੱਥੇ ਵੀਡੀਓ ਬਣ ਰਹੀ ਆ, ਵੀਡੀਓ ਦਾ ਕੋਈ ਡਰ ਨਹੀਂ। ਜਿਹੜੀ ਚੰਡੀਗੜ੍ਹ ਪੁਲਿਸ ਆ, ਮੈਂ ਸਾਰਿਆਂ ਨੂੰ ਨਹੀਂ ਆਂਦਾ, ਉੱਥੇ ਨਾਲ ਦੇ ਖੜੇ ਆ, ਬਾਕੀ ਉਹ ਜਿਹੜੇ ਧੱਕੇ ਮਾਰ ਰਿਹਾ, ਕਿਸ ਤਰ੍ਹਾਂ ਨੂੰ ਸਿੱਟ ਰਿਹਾ ਔਰ ਉਹਨੂੰ ਦੱਸ ਰਿਹਾ ਤੇਰੇ ਤੇ ਇੱਕ ਪਰਚਾ ਪਾਇਆ, ਤੂੰ ਟਿਕ ਜਾਏਗਾ, ਐ ਹੋ ਜੂ, ਆਹ ਹੋ ਜੂ। ਇਹ ਪਰਚਿਆਂ ਦੀ ਰਾਜਨੀਤੀ ਆ। ਜਿਵੇਂ ਅੰਗਰੇਜ਼ ਡਰਾਉਂਦੇ ਸੀ, ਕਾਲੇ ਪਾਣੀਆਂ ਦੀਆਂ ਸਜ਼ਾ ਕਰਦੇ ਸੀ, ਜਿਹੜਾ ਵੀ ਵਿਅਕਤੀ ਦੇਸ਼ ਬਚਾਉਣ ਦੀ ਗੱਲ ਕਰਦਾ ਸੀ, ਦੇਸ਼ ਦੇ ਲੋਕਾਂ ਨੂੰ ਬਚਾਉਣ ਦੀ ਗੱਲ ਕਰਦਾ ਸੀ, ਜਿਵੇਂ ਉਹਨਾਂ ਨੂੰ ਕਾਲੇ ਪਾਣੀ ਦੇ ਵਿੱਚ ਸਿੱਟਿਆ ਜਾਂਦਾ ਸੀ, ਉਸੇ ਤਰ੍ਹਾਂ ਅੱਜ ਜਿਹੜਾ ਨੌਜਵਾਨ, ਸਾਡੀ ਧੀ ਜਾਂ ਭੈਣ ਜਾਂ ਕਿਸਾਨ ਜਾਂ ਮਜ਼ਦੂਰ ਦੇਸ਼ ਬਚਾਉਣ ਦੀ ਗੱਲ ਕਰਦਾ, ਪੰਜਾਬ ਬਚਾਉਣ ਦੀ ਗੱਲ ਕਰਦਾ, ਐਜੂਕੇਸ਼ਨ ਬਚਾਉਣ ਦੀ ਗੱਲ ਕਰਦਾ, ਸਿਹਤ ਡਿਪਾਰਟਮੈਂਟ ਬਚਾਉਣ ਦੀ ਗੱਲ ਕਰਦਾ, ਉਹਦੇ ਤੇ ਪਰਚੇ ਪਾ ਕੇ ਅੰਦਰ ਸਿੱਟਿਆ ਜਾਂਦਾ। ਇਹਦਾ ਕਾਰਨ ਕੀ ਆ? ਕਿਉਂਕਿ ਸਰਕਾਰ ਪੱਖੋਂ ਉਹਨਾਂ ਨੂੰ ਬੇਫਿਕਰੀ ਦਿੱਤੀ ਹੋਈ ਆ ਕਿ ਜੋ ਕਰਨਾ ਜੋ ਮਰਜ਼ੀ ਕਰੋ, ਪਰ ਸਾਡੇ ਵੱਲ ਕੋਈ ਨਾਲੀ ਦਾ ਕੀੜਾ ਨਹੀਂ ਆਉਣਾ ਚਾਹੀਦਾ। ਤੇ ਨਾਲੀ ਦਾ ਕੀੜਾ ਇੰਜ ਨਹੀਂ ਕਹਿਣਾ ਚਾਹੀਦਾ ਵੀ ਤੁਸੀਂ ਯੂਨੀਵਰਸਿਟੀ ਯੂਨੀਵਰਸਿਟੀ ਬਚਾਓ ਜਾਂ ਤੁਸੀਂ ਆਹ ਬਚਾਓ ਜਾਂ ਸਿਹਤ ਡਿਪਾਰਟਮੈਂਟ ਬਚਾਓ।
ਸਭ ਤੋਂ ਵੱਡੀ ਗੱਲ ਤੇ ਇਹ ਆ ਕਿ ਉਹਨੂੰ ਧੱਕੇ ਮਾਰ ਕੇ ਸਿੱਟਿਆ ਜਾ ਰਿਹਾ, ਤੇ ਜਦੋਂ ਪੱਤਰਕਾਰ ਗੱਲਬਾਤ ਦੱਸ ਰਿਹਾ ਆਪਦੇ ਚੈਨਲ ਵਾਲੇ ਨੂੰ, ਤੇ ਉਹ ਕਹਿ ਰਿਹਾ ਜੀ ਇਹ ਪੁਲਿਸ ਦਾ ਇਹ ਕਹਿਣਾ ਕਿ ਇਹਨਾਂ ਨੇ ਬਦਤਮੀਜ਼ੀਆਂ ਕੀਤੀਆਂ ਤੇ ਅਸੀਂ ਇਹਨਾਂ ਨੂੰ ਰੋਕਿਆ ਨਹੀਂਗਾ, ਪਰ ਇਹ ਬਦਤਮੀਜ਼ੀਆਂ ਕਰਦੇ ਸੀ ਧਰਨੇ ਮੋਰਚੇ ਵਾਲੇ, ਤਾਂ ਕਰਕੇ ਜਿਹੜੇ ਉਹ ਆਪਣੀ ਪੁਲਿਸ ਆ ਉਹਨੇ ਇਸ ਤਰ੍ਹਾਂ ਕੀਤਾ। ਚਲੋ ਅਸੀਂ ਮੰਨ ਲੈਂਦੇ ਇਹ ਤਾਂ ਗਲਤ ਹੋਊਗਾ, ਪਰ ਜਦੋਂ ਮਜ਼ਦੂਰਾਂ ਦਾ ਧਰਨਾ ਲੱਗਦਾ, ਜਦੋਂ ਕਿਸਾਨਾਂ ਦਾ ਧਰਨਾ ਲੱਗਦਾ, ਜਦੋਂ ਉਹਨਾਂ ਨੂੰ ਬੇਰਹਿਮੀ ਦੇ ਨਾਲ ਲਾਠੀ ਚਾਰਜ ਕੀਤੇ ਜਾਂਦੇ ਆ ਜਾਂ ਉਹਨਾਂ ਤੇ ਤਸ਼ੱਦਦ ਢਾਏ ਜਾਂਦੇ ਆ, ਉਹਨਾਂ ਨਾਲ ਕੁੱਟਮਾਰ ਹੋ ਜਾਂਦੀ ਆ, ਪਰਚੇ ਪੈ ਜਾਂਦੇ ਆ, ਉਹ ਤਾਂ ਸ਼ਾਂਤੀਮਈ ਨਾਲ ਬੈਠੇ ਹੁੰਦੇ ਆ। ਚਲੋ ਇਹ ਵੀ ਛੱਡ ਦਿੰਨੇ ਆ ਗੱਲ। ਤਿੰਨ ਦਸੰਬਰ ਨੂੰ ਜਦੋਂ ਪੰਜਾਬ ਦੇ ਲੋਕ ਲੁਧਿਆਣੇ ਦੇ ਗੰਦੇ ਨਾਲੇ ਤੇ ਪਹੁੰਚ ਰਹੇ ਸੀ, ਤਾਂ ਉਸ ਵਕਤ ਸਾਡੀਆਂ ਸਾਨੂੰ ਰੋਕ ਰੋਕ ਕੇ ਪੁੱਛਿਆ ਗਿਆ ਕਿੱਥੇ ਚੱਲੇ ਆ? ਅਸੀਂ ਜੀ ਲੁਧਿਆਣੇ ਚੱਲੇ ਆ। ਕੀ ਕੰਮ ਆ ਜੀ? ਸਾਨੂੰ ਆਹ ਕੰਮ ਆ। ਵੇਖ ਲਓ ਕੋਈ ਹੋਰ ਗੱਲ ਤਾਂ ਨਹੀਂ, ਤਲਾਸ਼ੀ ਲਓ ਇਹਨਾਂ ਦੀ। ਉੱਥੇ ਕੀ ਚੱਕਰ ਸੀ? ਸ਼ਾਂਤੀਮਈ ਨਾਲ ਤਾਂ ਜਿੱਥੇ ਧਰਨਾ ਲੱਗਦਾ ਸ਼ਾਂਤੀਮਈ ਨਾਲ ਹੀ ਜਾਂਦੇ ਆ, ਤੇ ਉੱਥੇ ਕਿਉਂ ਮਤਲਬ ਆ ਜਿਹੜੇ ਅੱਥਰੂ ਗੈਸਾਂ ਹੋ ਜਾਂਦੀਆਂ ਹੋ ਜਾਂਦੀਆਂ। ਅਸਲ ਵਿੱਚ ਗੱਲ ਇਹ ਆ ਕਿ ਇਹਨਾਂ ਨੂੰ ਫੁੱਲ ਪਾਵਰ ਦਿੱਤੀ ਹੋਈ ਆ, ਔਰ ਇੱਥੇ ਪੁਲਿਸ ਧਰਨੇ ਜਿਹੜੇ ਅਧਿਕਾਰੀ ਉਹਨਾਂ ਨੂੰ ਕਹਿਣ, ਜਿਹੜੇ ਧਰਨਿਆਂ ਦੇ ਮੁੱਖ ਬੰਦੇ ਆ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਕਿ ਟਿਕ ਜਾ, ਟਿਕਾ ਲਓ ਇਹਨੂੰ, ਫਿਰ ਨਾ ਕਹੋ ਜੇ ਕੀ ਹੋ ਜਾਊਗਾ, ਆਹ ਕਰ ਦਾਂਗੇ ਅਸੀਂ, ਉਹ ਕਰ ਦਾਂਗੇ। ਤੇ ਮੈਂ ਕਿਸਾਨਾਂ ਨੂੰ ਵੀ ਬੇਨਤੀ ਕਰਦਾ, ਕਿਸਾਨ ਯੂਨੀਅਨਾਂ ਨੂੰ ਬੇਨਤੀ ਕਰਦਾ ਕਿ ਇੱਕ ਪਾਸੇ ਆਪਾਂ ਇਹ ਕਹਿ ਦਿੰਨੇ ਆ ਕਿ ਨੌਜਵਾਨੋ ਜਾਗੋ, ਅੱਜ ਜੇਕਰ ਨੌਜਵਾਨ ਜਾਗ ਕੇ ਆਪਦੇ ਹੱਕ ਮੰਗ ਰਹੇ ਆ ਤੇ ਤੁਹਾਨੂੰ ਉਹਨਾਂ ਦੇ ਨਾਲ ਖੜਨਾ ਚਾਹੀਦਾ। ਜੇਕਰ ਗੱਲ ਇਹ ਆਉਂਦੀ ਆ ਵੀ ਹਾਂ ਭਾਈ ਟਿਕ ਜੋ, ਤਾਂ ਮੈਂ ਗੱਲ ਕਹਿਣਾ ਤਿੰਨ ਸਟਾਰਾਂ ਵਾਲਾ ਐਸਐਚਓ ਹੀ ਹੁੰਦਾ। ਮੈਂ ਸਾਰਿਆਂ ਨੂੰ ਨਹੀਂ ਆਂਦਾ, ਪਰ ਇਸ ਟਾਈਮ ਪੰਜਾਬ ਦੇ ਵਿੱਚ ਚਿੱਟਾ ਜੋਰਾਂ ਸ਼ੋਰਾਂ ਤੇ ਆ, ਤੇ ਐਸਐਚਓ ਨੂੰ ਤੀਹ ਪੈਂਤੀ ਚਾਲੀ ਪਿੰਡ ਦਿੱਤੇ ਹੁੰਦੇ ਆ। ਇਹ ਦਬਦਬਾ, ਇਹ ਰੋਬ ਇਹ ਉੱਥੇ ਕਿਉਂ ਨਹੀਂ ਚੱਲਦਾ? ਇਹ ਦਬਦਬਾ ਸੱਟੇ ਵਾਲੇ ਜਿਹੜੇ ਖਾਈਵਾਲ ਵੱਡੇ ਪਿੰਡਾਂ ਵਾਲਿਆਂ ਨੂੰ ਨਹੀਂ ਮੈਂ ਆਂਦਾ, ਜਿਹੜੇ ਉਹ ਵਿਚਾਰੇ ਕੋਈ ਧੀਆਂ ਦੇ ਬਾਪ ਜਾਂ ਕੋਈ ਜਿਨ੍ਹਾਂ ਦੇ ਘਰੇ ਬਿਮਾਰੀਆਂ ਜਿਹੜੇ ਲਿਖਣ ਡਹਿ ਪੈਂਦੇ ਆ, ਜਿਹੜੇ ਕੋਈ ਦੋ ਦੋ ਸੌ ਵਾਲੀ ਪਰਚੀ ਵਾਲੇ, ਉਹਨਾਂ ਨੂੰ ਨਹੀਂ ਕਹਿ ਰਿਹਾ। ਜਿਹੜੇ ਵੱਡੇ ਵੱਡੇ ਖਾਈਵਾਲ ਆ, ਇਹ ਦਬਦਬਾ ਉਹਨਾਂ ਤੇ ਕਿਉਂ ਨਹੀਂ ਚੱਲਦਾ? ਕਿਹੜੀ ਗੱਲੋਂ ਨਹੀਂ ਚੱਲਦਾ? ਇੰਨਾ ਰੋਬ ਜਦੋਂ ਨਵਜੋਤ ਸਿੰਘ ਸਿੱਧੂ ਨੇ ਕਿਹਾ ਸੀ ਕਿ ਇਹ ਜਦੋਂ ਮਾਰਦੇ ਖੰਗੂਰਾ ਮਾਰਦੇ ਥਾਣੇਦਾਰ ਨੂੰ ਤੇ ਪੈਂਟ ਕਰ ਦਿੰਦਾ ਗਿੱਲੀ, ਜਦੋਂ ਪ੍ਰਚਾਰ ਕਰ ਰਿਹਾ ਸੀ, ਇਹ ਦਬਦਬਾ ਨਵਜੋਤ ਸਿੰਘ ਸਿੱਧੂ ਤੇ ਕਿਉਂ ਨਹੀਂ ਚੱਲਿਆ? ਇਹ ਦਬਦਬਾ ਹੋਰਾਂ ਲੀਡਰਾਂ ਤੇ ਕਿਉਂ ਨਹੀਂ ਚੱਲਿਆ? ਅੱਜ ਰੇਤੇ ਦੀਆਂ ਖੱਡਾਂ ਤੇ ਵੱਡੇ ਵੱਡੇ ਸਪੇ ਜਿਹੜੇ ਕਹਿ ਲਓ ਨਾਗ ਆ ਕੇ ਬੈਠੇ ਹੋਏ ਆ ਤੇ ਲੋਕ ਇਹ ਕਹਿੰਦੇ ਆ ਕਿ ਅਸੀਂ ਤਰਸ ਰਹੇ ਆ ਰੇਤੇ ਨੂੰ। ਇਹ ਦਬਦਬਾ ਉੱਥੇ ਕਿਉਂ ਨਹੀਂ ਚੱਲਦਾ? ਆ ਪਾਣੀ ਨੂੰ ਜ਼ਹਿਰੀਲਾ ਕੀਤਾ ਜਾ ਰਿਹਾ, ਪਾਣੀ ਦੇ ਵਿੱਚ ਜ਼ਹਿਰ ਹੀ ਛੱਡਿਆ ਜਾ ਰਿਹਾ ਇੱਕ ਹਿਸਾਬ ਦਾ, ਘਰ ਘਰ ਦੇ ਵਿੱਚ ਬਿਮਾਰੀ ਪਾਈ ਜਾ ਰਹੀ ਆ। ਇਹ ਦਬਦਬਾ ਉੱਥੇ ਕਿਉਂ ਨਹੀਂ ਚੱਲਦਾ? ਇਹ ਪਰਚੇ ਲਿਖਣ ਵਾਰੀ ਤੁਹਾਡੇ ਇਹਨਾਂ ਤੇ ਪਰਚੇ ਪਾਉਣ ਵਾਰੀ ਪਿੰਨਾਂ ਦੀ ਛਾਈ ਕਿਉਂ ਖਤਮ ਹੋ ਜਾਂਦੀ ਆ? ਮੇਰੇ ਵਰਗਿਆਂ ਤੇ ਪਰਚੇ ਲਿਖਣ ਵਾਸਤੇ ਪਤਾ ਨਹੀਂ ਕਿਹੜੇ ਆਟੋਮੈਟਿਕ ਪੈਨ ਆਉਂਦੇ ਆ ਜਿਹੜੇ ਆਪਣੇ ਆਪ ਧਾਰਾਂ ਲਿਖ ਦਿੰਦੇ ਆ। ਹਥਿਆਰ ਕੋਲੇ ਨਾ ਵੀ ਹੋਵੇ ਤਾਂ ਨਜਾਇਜ਼ ਹਥਿਆਰ ਪਾ ਦਿੰਦੇ ਆ। ਇਹ ਦਬਦਬਾ ਤੁਹਾਡਾ ਸੱਚ ਤੇ ਕਿਉਂ ਚੱਲਦਾ, ਝੂਠ ਤੇ ਤੁਹਾਡਾ ਇਹ ਦਬਦਬਾ ਕਿਉਂ ਨਹੀਂ ਚੱਲਦਾ? ਇਹ ਗੱਲਾਂ ਪੰਜਾਬ ਦੇ ਲੋਕ ਪੁੱਛਦੇ ਆ। ਜਦੋਂ ਕੋਈ ਕੱਚੇ ਅਧਿਆਪਕ ਜਾਂ ਜਿਹੜੇ ਅਧਿਆਪਕ ਜਾਂਦੇ ਆ ਭਗਵੰਤ ਮਾਨ ਦੇ ਘਰ ਕੋਲ, ਇਹ ਦਬਦਬਾ ਸਰਕਾਰ ਤੇ ਕਿਉਂ ਨਹੀਂ ਚੱਲਦਾ ਜੀ? ਤੁਸੀਂ ਲਾਰੇ ਲਾਏ ਸੀ ਲੋਕਾਂ ਨੂੰ, ਤੇ ਜਦੋਂ ਨੌਜਵਾਨ ਉਹਨਾਂ ਦੇ ਘਰਾਂ 'ਚ ਜਾਂਦੇ ਆ ਉਦੋਂ ਲਾਠੀ ਚਾਰਜ ਹੁੰਦੇ ਆ, ਉਦੋਂ ਕਿਉਂ ਨਹੀਂ ਦਬਦਬਾ ਚੱਲਦਾ? ਉਦੋਂ ਇਹ ਸਿੱਧਾ ਤੌਰ ਤੇ ਗੱਲ ਇਹ ਆ ਕਿ ਤੁਹਾਨੂੰ ਪਤਾ ਜਿਹੜਾ ਮਾੜਾ ਬੰਦਾ ਉਹਦੇ ਪਿੱਛੇ ਕਿਸੇ ਨੇ ਆਉਣਾ ਨਹੀਂਗਾ, ਤੇ ਜਿਹੜਾ ਕੋਈ ਲੀਡਰ ਆ, ਬਿਜ਼ਨਸਮੈਨ ਆ, ਉਹਦੇ ਪਿੱਛੇ ਵੀ ਫੋਨ ਆ ਜਾਣੇ ਆ ਤੇ ਨੌਕਰੀ ਨੂੰ ਖਤਰੇ ਪੈ ਜਾਂਦੇ ਆ। ਜੇਕਰ ਪੰਜਾਬ ਦੇ ਲੋਕੋ ਗੱਲ ਝੂਠ ਆ ਤਾਂ ਮੈਂ ਦੋਨੇ ਹੱਥ ਜੋੜ ਕੇ ਸਿਰ ਨਵਾ ਕੇ ਤੁਹਾਡੇ ਕੋਲੋਂ ਮਾਫੀ ਮੰਗਦਾ। ਜੇਕਰ ਇਹ ਗੱਲ ਸੱਚ ਆ, ਵਾਕਈ ਸੱਚ ਵਾਲਿਆਂ ਨੂੰ ਪਹਿਲਾਂ ਕਾਲੇ ਪਾਣੀ ਦੀਆਂ ਸਜ਼ਾ ਮਿਲਦੀਆਂ ਰਹੀਆਂ ਤੇ ਅੱਜ ਪਰਚਿਆਂ ਦੀਆਂ ਧਮਕੀਆਂ ਪੈ ਰਹੀਆਂ। ਇੱਥੋਂ ਧੌਣ ਤੋਂ ਫੜ ਕੇ ਦੋ ਵਾਰੀ ਜਿਵੇਂ ਪੂਰਾ ਨਹੀਂ, ਜਿਵੇਂ ਕੋਈ ਜਕੜਦੇ ਹੁੰਦੇ ਆ ਕਿਸੇ ਨੂੰ, ਉਸੇ ਤਰ੍ਹਾਂ ਜਕੜ ਕੇ ਯਾਦ ਰੱਖੋ ਸਾਡੀ ਔਕਾਤ ਇਹ ਰਹਿ ਗਈ ਕਿ ਅਸੀਂ ਆਪਦੀਆਂ ਮੰਗਾਂ ਤੱਕ ਨਹੀਂ ਮੰਗ ਸਕਦੇ, ਅਸੀਂ ਆਪਦੀਆਂ ਮੰਗਾਂ ਤੱਕ ਨਹੀਂ ਮੰਗ ਸਕਦੇ। ਤੇ ਮੇਰੀ ਕਿਸਾਨਾਂ ਨੂੰ ਬੇਨਤੀ ਆ ਕਿ ਜਦੋਂ ਮਜ਼ਦੂਰਾਂ ਦੇ ਨਾਲ ਧੱਕਾ ਹੁੰਦਾ ਹੋਵੇ, ਨੌਜਵਾਨਾਂ ਨਾਲ ਧੱਕਾ ਹੁੰਦਾ ਹੋਵੇ, ਕਿਸਾਨ ਜਥੇਬੰਦੀਆਂ ਦਾ ਸਿੱਕਾ ਚੱਲਦਾ, ਉਦੋਂ ਫਰਜ਼ ਬਣਦਾ ਆਪਣਾ ਇਹਨਾਂ ਦੇ ਨਾਲ ਖੜਨਾ। ਤੇ ਜੇਕਰ ਭਾਈ ਇਹ ਗੱਲ ਗਲਤ ਆ, ਫਿਰ ਅਸੀਂ ਮਾਫੀ ਚਾਹੁੰਦੇ ਆ। ਪਰ ਤੁਸੀਂ ਕਹਿੰਦੇ ਆ ਕਿ ਉੱਠੋ ਨੌਜਵਾਨੋ ਉੱਠੋ, ਨੌਜਵਾਨ ਲੱਗੋ ਲੱਗ ਆਪਦੀਆਂ ਲੜਾਈਆਂ ਲੜ ਰਹੇ ਆ। ਜੇ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਚੱਲ ਰਿਹਾ ਤੇ ਉਹ ਕਿੰਨਾਂ ਵਾਸਤੇ? ਆਪਣੇ ਬੱਚਿਆਂ ਵਾਸਤੇ। ਜੇਕਰ ਤੁਸੀਂ ਕਿਸਾਨੀ ਦੀ ਲੜਾਈ ਲੜ ਰਹੇ ਆ, ਕਿੰਨਾਂ ਵਾਸਤੇ? ਆਪਣੇ ਬੱਚਿਆਂ ਵਾਸਤੇ। ਜੇਕਰ ਮਜ਼ਦੂਰ ਮਜ਼ਦੂਰਾਂ ਦੀ ਲੜਾਈ ਲੜ ਰਿਹਾ, ਕਿੰਨਾਂ ਵਾਸਤੇ? ਆਪਣੇ ਬੱਚਿਆਂ ਵਾਸਤੇ। ਤਾਂ ਜਦੋਂ ਆਪਾਂ ਸਾਰੇ ਸੱਚ ਦੀਆਂ ਲੜਾਈਆਂ ਲੜ ਰਹੇ ਆ ਤੇ ਆਪਣਾ ਫਰਜ਼ ਬਣਦਾ ਕਿ ਸਾਰੇ ਇਕੱਠੇ ਰਹੀਏ। ਤੇ ਮੈਂ ਉਹ ਮੋਰਚੇ ਵਾਲਿਆਂ ਨੂੰ ਵੀ ਕਹੂੰਗਾ, ਭਾਈ ਸਾਹਿਬ, ਅਸਲ ਵਿੱਚ ਗੱਲ ਤਾਂ ਇਹ ਆ ਕਿ ਰਾਜਨੀਤੀ ਜਿਹੜੀ ਪਾਵਰ ਆ, ਉਹ ਬਾਈ ਤੁਸੀਂ ਉਹਨਾਂ ਦੇ ਹੱਥਾਂ 'ਚ ਦਿੱਤੀ ਆ ਜਿਨ੍ਹਾਂ ਨੂੰ ਇਹ ਚੀਜ਼ਾਂ ਚਾਹੀਦੀਆਂ ਹੀ ਨਹੀਂ। ਜੇਕਰ ਸਾਡੇ ਚੁਣੇ ਹੋਏ ਲੀਡਰ ਚੰਗੇ ਹੁੰਦੇ, ਜੇਕਰ ਸਾਡੇ ਚੁਣੇ ਹੋਏ ਤੁਹਾਡੇ ਕੋਈ ਹਲਕੇ ਦੇ ਐਮਐਲਏ ਨੂੰ ਕਹੋ ਤੁਹਾਡੇ ਨਾਲ ਬੈਠੇ ਉੱਥੇ ਜਾ ਕੇ, ਤੁਹਾਡੇ ਹਲਕੇ ਤੋਂ ਤਨਖਾਹ ਲੈਂਦਾ ਉਹ, ਤੁਹਾਡੇ ਹਲਕੇ ਤੋਂ ਗੱਡੀਆਂ ਲੈਂਦਾ, ਤੁਹਾਡੇ ਹਲਕੇ ਤੋਂ ਗਨਮੈਨ ਲੈਂਦਾ, ਤੁਹਾਡੇ ਹਲਕੇ ਤੋਂ ਉਹ ਪੈਨਸ਼ਨ ਲਊਗਾ, ਉਹਨਾਂ ਕਾ ਬਹਿ ਆ ਕੇ ਸਾਡੇ ਨਾਲ ਝੱਟ, ਕਿਉਂਕਿ ਤੁਹਾਡੇ ਹਲਕੇ ਦੇ ਲੋਕ ਬੱਚੇ ਆ ਜਿਹੜੇ, ਉਹਨਾਂ ਨੇ ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨਾਂ ਲੈਣੀਆਂ ਗਾਂਹ ਨੂੰ। ਇਹ ਗੱਲ ਜੇਕਰ ਝੂਠ ਆ ਤੁਸੀਂ ਤਾਂ ਦੱਸੋ, ਕਿਉਂਕਿ ਇਹ ਲੋਕ ਤੁਹਾਡੇ ਹੱਕਾਂ ਪ੍ਰਤੀ ਜਾਗਰੂਕ ਨਹੀਂ ਗੇ। ਇਹ ਲੋਕ ਆਪਦੀਆਂ ਕੁਰਸੀਆਂ ਗਰਮ ਕਰਦੇ ਆ। ਕੁਰਸੀ ਇਹਨਾਂ ਦੀ ਇੰਨੀ ਕੁ ਗਰਮ ਹੁੰਦੀ ਆ ਕਿ ਜਦੋਂ ਮਾੜਾ ਬੰਦਾ ਆਪਣੇ ਵਰਗਾ ਉਹਨਾਂ ਦੇ ਕੋਲ ਜਾਂਦਾ, ਉਹਨੂੰ ਸਾੜ ਕੇ ਸਵਾਹ ਕਰ ਦਿੰਦੇ ਆ। ਇਹਨਾਂ ਨੂੰ ਸਿਰਫ ਕੁਰਸੀਆਂ ਪਿਆਰੀਆਂ, ਹੋਰ ਕੁਛ ਨਹੀਂ। ਤਾਂ ਮੇਰੀ ਸਰਕਾਰਾਂ ਨੂੰ ਬੇਨਤੀ ਆ, ਅਸੀਂ ਮੰਨਦੇ ਆ ਕਿ ਅਸੀਂ ਯਾਰ ਨਾਲੀ ਦੇ ਕੀੜੇ ਆ, ਪਰ ਇਹਨਾਂ ਨਾਲੀਆਂ ਦੇ ਕੀੜਿਆਂ ਦੀਆਂ ਵੱਡੇ ਵੱਡੇ ਰਾਜੇ ਤੁਹਾਡੇ ਵਰਗੇ ਮਿੰਨਤਾਂ ਕਰਦੇ ਆ ਕਿ ਪੰਜਾਂ ਸਾਲਾਂ ਬਾਅਦ। ਅਫਸੋਸ ਇਸ ਗੱਲ ਦਾ ਕਿ ਲੋਕਾਂ ਨੂੰ ਆਪਦੀ ਪਾਵਰ ਦਾ ਨਹੀਂ ਪਤਾ। ਜੇਕਰ ਇਹ ਤੁਹਾਡੇ ਬਰੋਬਰ ਤੇ ਆਜ਼ਾਦ ਕੁਰਸੀਆਂ ਰੱਖ ਦੇਣ ਤੇ ਜੇਕਰ ਆਜ਼ਾਦ ਬੰਦਿਆਂ ਨੂੰ ਇਹ ਝੋਲੀ ਪਾ ਦੇਣ ਟਿਕਟਾਂ, ਤੇ ਫਿਰ ਵੱਡੇ ਵੱਡੇ ਧਨਾਢ ਵਿਅਕਤੀ ਜਿਹੜੇ ਵੱਡੇ ਵੱਡੇ ਬੋਹੜ, ਇਹ ਮੁੱਢੋਂ ਨਹੀਂ ਖੇਡਦੇ, ਇਹ ਐਸਾ ਮੁੱਢ ਪੱਟਦੇ ਆ ਕਿ ਉੱਥੋਂ ਥਾਂ ਵੀ ਨਹੀਂ ਪੱਟਿਆ ਜਾਂਦਾ ਤੇ ਫਿਰ ਗਾਂਹ ਤੋਂ ਉਹ ਮੁੱਢ ਕਿਤੇ ਲੱਗਦਾ ਨਹੀਂਗਾ। ਤੇ ਜਿਹੜੇ ਸਾਡੇ ਮੁਲਾਜ਼ਮ ਵੀਰ ਆ, ਚਾਹੇ ਪੰਜਾਬ ਪੁਲਿਸ ਆ, ਚਾਹੇ ਚੰਡੀਗੜ੍ਹ ਪੁਲਿਸ ਆ, ਚਾਹੇ ਕੋਈ ਵੀ ਆ, ਮੇਰੇ ਵੀਰੋ ਮਾੜਾ ਮੋਟਾ ਫਰੋਲ ਕੇ ਵੇਖ ਲਓ ਕਿ ਜਿਹੜੀਆਂ ਤੁਹਾਡੀਆਂ ਤਨਖਾਹਾਂ ਆਉਂਦੀਆਂ, ਤੁਹਾਨੂੰ ਕੋਈ ਮੰਤਰੀ ਨਹੀਂ ਦਿੰਦਾ, ਕਿਉਂਕਿ ਜਿਹੜਾ ਮੰਤਰੀ ਖੁਦ ਉਹ ਤਾਂ ਖੁਦ ਸਾਡੇ ਟੁਕੜਿਆਂ ਤੇ ਪਲਦਾ, ਤੇ ਇੱਕ ਜਿਹੜਾ ਮੰਤਰੀ ਆ ਉਹ ਸਾਡਾ ਇੱਕ ਚੌਂਕੀਦਾਰ ਆ ਪੰਜਾਂ ਸਾਲਾਂ ਵਾਸਤੇ ਬਿਠਾਇਆ, ਤੇ ਸਾਡੇ ਚੌਂਕੀਦਾਰਾਂ ਨੇ ਗਾਂਹ ਚੌਂਕੀਦਾਰ ਰੱਖੇ ਆ। ਤੁਸੀਂ ਇਹ ਹੁਣ ਆਪ ਵੇਖ ਲਓ ਕਿ ਭਾਈ ਸਾਹਿਬ ਤੁਹਾਡੇ ਆਏ ਇੱਕ ਦੋ ਤਰੀਕ ਨੂੰ ਤਨਖਾਹ ਆਉਂਦੀ ਜਿਹੜੀ ਖਾਤਿਆਂ ਦੇ ਵਿੱਚ, ਇਹ ਦੇਸ਼ ਦੇ ਲੋਕ ਤੁਹਾਡੇ ਖਾਤਿਆਂ ਦੇ ਵਿੱਚ ਪਾਉਂਦੇ ਆ। ਇਹ ਰੁਪਈਏ ਵਾਲੀ ਚੀਜ਼ ਦਸਾਂ ਚ ਲੈ ਜਾਂਦੇ ਆ, ਪੰਜਾਂ ਵਾਲੀ ਚੀਜ਼ ਪੱਚੀਆਂ ਚ ਲੈਂਦੇ ਆ, ਵੀਹ ਰੁਪਈਏ ਕਿਲੋ ਵਾਲੀ ਚੀਜ਼ ਇਹ ਸੱਠ ਰੁਪਈਏ ਕਿਲੋ ਲੈਂਦੇ ਆ। ਇਹ ਇਹਨਾਂ ਦੇ ਘਰਾਂ ਦੇ ਵਿੱਚੋਂ ਟੈਕਸ ਆਉਂਦਾ। ਇਹ ਲੋਕ ਹਰ ਚੀਜ਼ ਤੇ ਟੈਕਸ ਦਿੰਦੇ ਆ। ਜਿਹੜਾ ਇਹ ਚਾਹ ਪੀਂਦੇ ਉਹਦੇ ਤੇ ਟੈਕਸ ਦਿੰਦੇ ਆ, ਤੇ ਆਪਦਾ ਥੋੜਾ ਥੋੜਾ ਕੱਢ ਕੇ, ਜਿਵੇਂ ਇੱਕ ਦਸਵੰਧ ਕਹਿ ਲਈਏ ਸਾਡਾ ਤਾਂ ਉਹ ਭਾਈ ਸਾਰੇ ਜਿਹੜੇ ਵੀ ਡਿਪਾਰਟਮੈਂਟ ਆ ਸਾਰਿਆਂ ਨੂੰ ਤਨਖਾਹ ਜਾਂਦੀ ਆ ਪੰਜਾਬ ਦੇ ਲੋਕਾਂ ਦੇ ਕੋਲੋਂ, ਦੇਸ਼ ਦੇ ਲੋਕਾਂ ਦੇ ਕੋਲੋਂ। ਤੇ ਇਹਨਾਂ ਦੀ ਕਦਰ ਕਰਿਆ ਕਰੋ। ਨਾ ਮੈਂ ਸਹੁਰਿਆਂ ਦੀ ਹੋਈ, ਨਾ ਮੈਂ ਪੇਕਿਆਂ ਦੀ ਹੋਈ, ਜਿੰਨਾ ਵੋਟਾਂ ਵਾਲੇ ਦਿਨ ਹੱਸੀ ਓਨਾ ਪੰਜ ਸਾਲ ਰੋਈ। ਕੰਮ ਤਾਂ ਸਾਡੇ ਨਾਲ ਹੋਇਆ ਪਿਆ। ਸਾਡੇ ਤਾਂ ਚੌਂਕੀਦਾਰ ਚੁਣੇ ਹੋਏ ਜਿਨ੍ਹਾਂ ਨੂੰ ਖੁਸ਼ ਹੋ ਕੇ ਵੋਟਾਂ ਪਾਈਆਂ, ਔਰ ਚੌਂਕੀਦਾਰਾਂ ਨੇ ਗਾਂਹ ਚੌਂਕੀਦਾਰ ਰੱਖੇ, ਨਾ ਸਾਡੇ ਉਹ ਬਣੀ ਜਾਂਦੇ ਤੇ ਨਾ ਸਾਡੇ ਚੌਂਕੀਦਾਰ ਬਣੀ ਜਾਂਦੇ ਆ। ਕਿਰਪਾ ਕਰਕੇ ਯਾਰ, ਅਸੀਂ ਵੀ ਇਸ ਦੁਨੀਆ ਦੇ ਵਿੱਚ ਇੱਕ ਜਨਮ ਲੈਣਾ ਹੁੰਦਾ। ਅਸੀਂ ਇਹ ਨਹੀਂ ਪਤਾ ਕਿੰਨੇ ਲੋਕ ਸਿਆਣੇ ਕਹਿੰਦੇ ਆ ਚੁਰਾਸੀ ਲੱਖ ਜੂਨ ਭੁਗਤ ਕੇ ਆਉਂਦੇ ਆ। ਇੱਕ ਜੂਨ ਮਿਲੀ ਆ ਸਾਨੂੰ ਬੰਦੇ ਦੀ, ਤੇ ਜੇ ਸਾਨੂੰ ਇਨਸਾਨੀ ਜੂਨ ਦੇ ਵਿੱਚ ਵੀ ਤੁਸੀਂ ਨਾਲੀ ਦਾ ਕੀੜਾ ਸਮਝਣਾ ਤਾਂ ਲੱਖ ਲਾਹਨਤ ਆ ਸਾਡੀ ਇਹੋ ਜਿਹੀ ਜਿਹੜੀ ਕਹਿ ਲਓ ਇਨਸਾਨੀਅਤ ਜਾਮੇ ਤੇ। ਸੋ ਜਿੰਨਾ ਤੁਸੀਂ ਇਨਸਾਨ ਆ ਓਨੇ ਅਸੀਂ ਆ। ਜਿਹੜੇ ਤੁਸੀਂ ਸਾਨੂੰ ਧੱਕੇ ਮਾਰਦੇ ਆ, ਜਿਹੜੇ ਸਾਡੇ ਨਾਲ ਤੁਸੀਂ ਆ ਬਦਤਮੀਜ਼ੀਆਂ ਕਰਦੇ ਆ, ਉਹ ਸਾਡੇ ਰਿਸ਼ਤੇਦਾਰ ਵੀ ਦੇਖਦੇ ਆ, ਲੋਕ ਵੀ ਦੇਖਦੇ ਆ, ਤੇ ਅਸਲ ਦੇ ਵਿੱਚ ਸਾਡੀ ਬੇਇੱਜ਼ਤੀ ਹੁੰਦੀ ਆ, ਸਾਡੀ ਕੋਈ ਇਹਦੇ ਵਿੱਚ ਔਕਾਤ ਨਹੀਂ ਰਹਿ ਜਾਂਦੀ। ਤਾਂ ਜੇਕਰ ਮੈਂ ਕਹਿੰਦਾ ਸਹੀ ਮਾਇਨੇ ਤਾਂ ਜੇ ਅੱਜ ਸਰਕਾਰਾਂ ਕਾਨੂੰਨ ਬਣਾ ਰਹੀਆਂ, ਕੇਂਦਰ ਸਰਕਾਰ, ਤੇ ਸਾਡੇ ਲੋਕਾਂ ਵਾਸਤੇ ਵੀ ਇੱਕ ਕਾਨੂੰਨ ਬਣਾ ਦਿਓ ਵੀ ਜਦੋਂ ਕੋਈ ਸਾਡੇ ਨਾਲ ਅਫਸਰ ਇਹੋ ਜਿਹਾ ਦੁਰਵਿਵਹਾਰ ਕਰੇ, ਅਸੀਂ ਉਹ 'ਤੇ ਮਾਨਹਾਨੀ ਦਾ ਕੇਸ ਦਰਜ ਕਰਾ ਕੇ ਉਹਨੂੰ ਡਿਸਮਿਸ ਕਰਾ ਦਈਏ। ਤੇ ਜੇਕਰ ਭਰਾਵੋ ਗੱਲਾਂ ਗਲਤ ਆ, ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦੇ ਆ। ਜੇਕਰ ਕਿਸੇ ਸੱਜਣ ਪੁਲਿਸ ਵਾਲੇ ਨੂੰ, ਉਸ ਪੁਲਿਸ ਵਾਲੇ ਵੀਰ ਨੂੰ ਮੇਰੀਆਂ ਗੱਲਾਂ ਗਲਤ ਲੱਗਦੀਆਂ, ਮੈਂ ਸਾਰੇ ਪੁਲਿਸ ਵਾਲਿਆਂ ਨੂੰ ਨਹੀਂ ਕਹਿੰਦਾ, ਬਹੁਤ ਸੱਜਣ ਆ ਜਿਹੜੇ ਚੰਗੇ। ਇੱਕ ਸਾਡੇ ਥਾਣੇ ਦੇ ਵਿੱਚ ਹੁੰਦੇ ਆ ਜਿਨ੍ਹਾਂ ਦੀ ਇੱਕ ਸੌ ਬਾਰਾਂ ਤੇ ਡਿਊਟੀ ਆ, ਦੇਵੀ ਲਾਲ ਜੀ, ਬਹੁਤ ਚੰਗੇ ਸ- ਇਨਸਾਨ ਆ। ਉਹ ਕਹਿੰਦੇ ਹੁੰਦੇ ਆ ਕਿ ਅਸੀਂ ਭਾਈ ਲੋਕਾਂ ਦੇ ਟੁਕੜਿਆਂ ਤੇ ਪਲਦੇ ਆ, ਲੋਕ ਤਨਖਾਹ ਦਿੰਦੇ ਆ ਸਾਨੂੰ, ਲੋਕ ਟੈਕਸ ਭਰਦੇ ਆ। ਬੜੇ ਚੰਗੇ ਵੀ ਬੈਠੇ ਆ। ਚੰਗੇ ਵੀਰ ਗੁੱਸਾ ਨਾ ਕਰੋ ਜੇ, ਤੇ ਮੰਦੇ ਵੀਰ ਉਹ ਤਾਂ ਮੰਦੇ ਵੀਰ ਆ ਜਿਹੜੇ ਮੰਦੇ ਐਵੇਂ ਗੁੱਸਾ ਕਰ ਲੈਣ ਤਾਂ ਭਰਾਵੋ ਕਰ ਲੈਣ। ਤੁਹਾਨੂੰ ਤਾਂ ਗੱਲਾਂ ਸੁਣ ਕੇ ਗੁੱਸਾ ਆਉਂਦਾ ਜਿਹੜੀਆਂ ਸਾਡੇ ਨਾਲ ਬੀਤਦੀਆਂ, ਸਾਡੇ ਨਾਲ ਕੀ ਹੁੰਦਾ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।